ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਨਾ ਤਿੰਨ ਨਗ ਦਿਖਾਉਣੇ ਆਗੇ। ਇੱਕ ਤਾਂ ਬਾਈ ਕੋਲੇ ਹੈਗੀ ਆ ਤੋਕੜ ਵੈੜ ਤੇ ਦੋ ਆ ਗਈਆਂ ਟੌਪ ਕੁਆਲਿਟੀ ਦੀਆਂ ਬਾਈ ਹੀਫਰ ਵੱਛੀਆਂ। ਤੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ ਪਿੰਡ ਨੈਣੇਵਾਲ, ਜ਼ਿਲ੍ਹਾ ਇਹਨੂੰ Barnala, ਤਹਿਸੀਲ ਤਪਾ, ਨੇੜੇ ਪਿੰਡ ਸਹਿਣਾ, ਭਦੌੜ, ਸੰਧੂ ਕਲਾਂ, ਇਹ ਪਿੰਡ ਬਾਈ ਨੇੜੇ ਰਹਿੰਦਾ। ਕੰਟੈਕਟ ਨੰਬਰ ਬੋਲਿਓ ਬਾਈ।
ਬਾਹਠ ਅੱਠ ਸੌ ਪੈਂਤੀ ਉਣੱਤਰ ਦੋ ਸੌ ਅਠਾਰਾਂ।
ਬਾਈ ਸੁੱਖ, ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਵੀ ਹੈ?
ਬਾਈ ਦੂਜਾ ਸੂਆ ਸੂਗੀ ਇਹ।
ਹੂੰ।
ਦੋ ਵਾਰੀ ਦਵਾਈ ਭਰਾਤੀ ਇਹਦੇ ਬਾਈ ਆਪਾਂ।
ਠੀਕ ਆ।
ਤੇ ਦੁੱਧ ਆਪਾਂ ਸਾਢੇ ਸੱਤ ਕਿਲੋ ਮਿਣ ਕੇ ਲਿਆਏ ਸੀ ਫਾਰਮ ਚੋਂ। ਹੁਣ ਆਪਣੇ ਕੋਲੇ ਚਾਰ ਵੀ ਹੋ ਸਕਦਾ, ਸਵਾ ਚਾਰ ਵੀ ਹੋਇਆ, ਮਸ਼ੀਨ ਤੇ ਲੱਗੀ ਵੀ ਆ, ਓਪਰਾ ਕਰਦੀ ਆ, ਖੁੱਲੀ ਛੱਡੀ ਵੀ ਸੀ ਲੈ, ਕਿਵੇਂ ਮਰਜ਼ੀ ਫਿਰਦਾ ਰਹਿ।
ਹੂੰ। ਠੰਡੀ ਸੀਲ ਫੁੱਲ ਆ, ਉੱਪਰਾ ਥੋੜਾ ਜਿਹਾ ਬਾਈ ਕਹਿੰਦਾ ਕਰ ਗਈ।
ਦੇਖ ਐਡੇ ਝੋਲੀ ਮੂਰੇ ਨੱਬੇ ਅੱਸੀ ਪਚਾਸੀ ਹਜ਼ਾਰ ਦੀ, ਨੱਬੇ ਦੀ ਵਿਕਣ ਵਾਲੀ ਬੈੜ ਆ ਲੈ, ਚੱਕਰ ਹੀ ਕੋਈ ਨਹੀਂ ਇਹਨੂੰ ਯਾਰ, ਐ ਫਿਰਦਾ ਰਹੇ ਥੱਲੇ ਲੈ।
ਕਿਆ ਬਾਤ ਤੇ ਹੂੰ, ਸਹੀ ਗੱਲ, ਕਿਆ ਬਾਤ ਆ। ਚਾਹੇ ਥੱਲੇ ਦੀ ਲੰਘ ਜਾ, ਕੋਈ ਚੱਕਰ ਹੀ ਨਹੀਂ ਹੈ ਨਾ।
ਹਾਂ ਹਾਂ,
ਠੰਡੀ ਸੀਲ ਫੁੱਲ ਆ, ਕੱਦ ਕਾਠ ਵਾਲੀ ਆ, ਸਮੀ ਪਲੀ ਚੰਗੀ ਆ ਬਾਈ, ਬਰੀਡ ਆ ਗਈ ਇੱਕ ਨੰਬਰ।
ਬਾਕੀ ਐ ਮੇਨ ਗੱਲ ਆ ਯਾਰ ਡਾਕਟਰ, ਮੂੰਹ ਮੱਥਾ ਦੇਖ ਇਧਰ, ਮੂੰਹ ਕਿੰਨਾ ਤਕੜਾ ਹੈਗਾ।
ਹੂੰ, ਸਹੀ ਗੱਲ ਆ ਬਾਈ।
ਹਾਂ,
ਤੇ ਮੁੱਲ ਇਹਦਾ ਸੁੱਖ?
ਮੁੱਲ ਡਾਕਟਰ ਇਹਦਾ ਸਾਢੇ ਪੱਚੀ ਹਜ਼ਾਰ ਦੀ ਦੇ ਦੇ, ਮੁੱਲ ਤੀਹ ਹਜ਼ਾਰ ਕਰਾ ਲਾ, ਬੱਤੀ ਹਜ਼ਾਰ ਕਰਾ ਲਾ।
ਠੀਕ ਹੈ ਬਾਈ। ਅੱਗੇ ਬਾਈ ਸੁੱਖ, ਇਧਰੋਂ ਦੋ ਨੰਬਰ ਤੇ।
ਇਹ ਡਾਕਟਰ ਬੱਚੀ ਦੋ ਦੰਦ ਹੈ, ਹੀਟ 'ਚ ਬੱਚੀ ਆ, ਥਣ ਦਿਖਾ ਦੇ ਇਹਦੀ ਲੈ।
ਹੂੰ, ਠੀਕ ਹੈ ਬਾਈ।
ਦੇਖ ਡਾਕਟਰ, ਦੇਖ।
ਥਣ ਚਾਰ ਬਾਈ, ਕੋਈ ਸਾਨੂੰ ਫੋੜ ਸਾਂਗ ਨਹੀਂ ਮਿਲਣੀ, ਗੁਲਾਬੀ ਥਣ ਆ, ਪੂਰੀ ਵਿੱਤੀ ਦੇ ਥਣ ਲੱਗਿਆ ਵਾਗਾ, ਮੂੰਹੋਂ ਦੋ ਦੰਦ ਆ ਗਈ ਬਾਈ।
ਹੂੰ ਹਾਂ, ਮੂੰਹੋਂ ਦੋ ਦੰਦ ਆ। ਹਾਂ ਹਾਂ, ਪੂਰੀ ਫੁੱਲ ਹੀਟ ਚ ਅੱਜ।
ਤੇ ਮੁੱਲ ਅੱਗੇ ਵੀ ਬਾਈ ਤੇ ਜਾਇਜ਼ ਹੁੰਦੇ, ਪੱਚੀ ਹਜ਼ਾਰ ਦੀ ਅੱਜ ਦੇ ਦੇਣੀ ਹਨਾ।
ਹਾਂ, ਪੱਚੀ ਹਜ਼ਾਰ ਦੀ ਦੇ ਦਾਂਗੇ ਮੁੱਲ, ਤੀਹ ਕਰਾ ਲਓ, ਬੱਤੀ ਕਰਾ ਲਓ।
ਹੂੰ, ਮੁੱਲ ਕਰਾਉਣ ਨੂੰ ਬਾਈ ਕਹਿੰਦਾ। ਸਹੀ ਗੱਲ ਆ ਬਾਈ, ਤੀਹ ਕਰਾ ਲਓ, ਬੱਤੀ ਕਰਾ ਲਓ।
ਹਾਂ, ਬਾਹਲੀ ਹੀਟ ਚ ਆ, ਦੇਖ ਨੇੜੇ ਵੀ ਨਹੀਂ ਹੋਣ ਦਿੰਦੀ ਅੱਜ।
ਹੂੰ, ਸਹੀ ਗੱਲ ਆ ਬਾਈ।
ਹੂੰ ਆ ਮੂੰਹੋਂ ਖੀਰੀ ਆ ਬਾਈ।
ਤੇ ਅੱਗੇ ਲਾਸਟ ਦੇ ਬਾਈ ਸਭ ਪਿਓਰ ਓਰੀਜਨਲ ਖੀਰੀ ਆ।
ਹਾਂ, ਇਹ ਹੀਟ ਚ ਘੱਟ ਹੈ।
ਠੀਕ ਆ ਬਾਈ।
ਹਾਂ ਹਾਂ, ਦੇਖ।
ਚਾਰ ਥਣ ਬਾਈ, ਸ਼ਾਈਨਿੰਗ ਦੇਖੋ, ਚਮਕ ਦੇਖੋ, ਪਲੀ ਸਮੀ ਚੰਗੀ ਗੱਲ ਹੈ। ਇੱਕ ਨੰਬਰ ਥਣ ਆ ਗਿਆ, ਚਾਰ ਹੀ ਥਣ ਆ, ਕੋਈ ਤੁਹਾਨੂੰ ਫੋੜ ਸੰਗ ਨਹੀਂ ਮਿਲਣੀ।
ਹਾਂ ਹਾਂ, ਬਾਕੀ ਮੇਨ ਗੱਲ ਹੈ ਇਹਦੀ, ਦੇਖ ਇਧਰ ਮੂੰਹ ਮੱਥੇ ਦਿਖਾ ਦੇ, ਦੇਖ।
ਹੂੰ, ਕਿਆ ਬਾਤ ਆ ਬਾਈ, ਕੁਆਲਿਟੀ ਇੱਕ ਨੰਬਰ ਆ ਗਈ।
ਹੂੰ।
ਸਹੀ ਗੱਲ ਆ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।